Sarbjit sangrurvi ਦੀ ਰਚਨਾ। ਪੇਪਰਾਂ ਦੇ ਦਿਨ ਦਿਲ ਵੀ ਉਦਾਸ ਸੀ, ਦੁੱਖ ਹੰਢਾਵਣੇ ਦੀ ਦਿੱਤੀ ਦਾਤੇ ਦਾਤ ਸੀ। ਪੇਪਰਾਂ ਦੇ ਦਿਨ ਦਿਲ ਵੀ ਉਦਾਸ ਸੀ, ਦੁੱਖ ਹੰਢਾਵਣੇ ਦੀ ਦਿੱਤੀ ਦਾਤੇ ਦਾਤ ਸੀ। ਜਾਨੋਂ ਵੱਧ ਜਾਨੇ ਕਰਦਾ ਪਿਆਰ ਸੀ, ਦਿਲ ਮਿਲੇ ਕੰਡੇ ਖਾਂ ਨਾ ਮਿਲੀ ਜਾਤ ਸੀ। ਦਿਲ ਮਿਲੇ ਕੰਡੇ ਖਾਂ ਨਾ ਮਿਲੀ ਜਾਤ ਸੀ। ਲੱਗੇ ਮੁਸ਼ਕਲ ਪੜ੍ਹਾਈ ਦਾਲ ਨਾ ਗਲਦੀ, ਹੱਕ ਦਾ ਖਾਂਦੇ ਅਸੀਂ ਰੱਜ ਰੱਜ ਭਰ ਭਰ ਪਰਾਤ ਸੀ। ਹੱਕ ਦਾ ਖਾਂਦੇ ਅਸੀਂ ਰੱਜ ਰੱਜ ਭਰ ਭਰ ਪਰਾਤ ਸੀ।